ਲੋਕਾਂ ਨੇ ਉਤਸ਼ਾਹ ਨਾਲ ਮਨਾਇਆ ਵਿਸ਼ਵ ਯੋਗ ਦਿਵਸ। ਸੰਤ ਸੀਚੇਵਾਲ ਨੇ ਕੀਤੀ ਖਾਸ ਤੌਰ ਤੇ ਸ਼ਿਰਕਤ। ਸੰਗਤ ਨਾਲ ਕੀਤਾ ਵਾਹਿਗੁਰੂ ਜੀ ਦੇ ਨਾਮ ਦਾ ਜਾਪ। ਆਤਮਾ ਨੂੰ ਪ੍ਰਮਾਤਮਾ ਨਾਲ ਮਿਲਾਉਣ ਤੇ ਸਰੀਰ ਨੂੰ ਤੰਦਰੁਸਤ ਰੱਖਣ ਦਾ ਇੱਕੋ ਇੱਕ ਰਾਹ ਯੋਗ ਹੈ। ਸੰਤ ਸੀਚੇਵਾਲ। ਯੋਗ ਦਿਵਸ ਮੌਕੇ ਸੁਲਤਾਨਪੁਰ ਲੋਧੀ ਅਤੇ ਤਲਵੰਡੀ ਚੌਧਰੀਆਂ ਵਿਖੇ ਬੜੇ ਹੀ ਉਤਸ਼ਾਹ ਦੇ ਨਾਲ ਸਥਾਨਕ ਲੋਕਾਂ ਵੱਲੋਂ ਯੋਗ ਦਿਵਸ ਨੂੰ ਮਨਾਇਆ ਗਿਆ। ਇਸ ਮੌਕੇ ਖਾਸ ਤੌਰ ਤੇ ਰਾਜ ਸਭਾ ਮੈਂਬਰ ਅਤੇ ਵਾਤਾਵਰਣ ਪ੍ਰੇਮੀ ਸੰਤ ਸੀਚੇਵਾਲ ਦੇ ਵੱਲੋਂ ਸ਼ਿਰਕਤ ਕੀਤੀ ਗਈ। ਇਸ ਦੌਰਾਨ ਯੋਗ ਦੇ ਟ੍ਰੇਨਰ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਯੋਗ ਦੀਆਂ ਐਕਸਰਸਾਈਜ਼ ਕਰਵਾਈਆਂ ਗਈਆਂ। ਇਸ ਦੌਰਾਨ ਸੰਤ ਸੀਚੇਵਾਲ ਨੇ ਕਿਹਾ ਕਿ ਯੋਗ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵੱਡਾ ਮਹੱਤਵ ਹੈ, ਕਿਉਂਕਿ ਇਹ ਸਾਡੀ ਆਤਮਾ ਨੂੰ ਸਿੱਧੇ ਪ੍ਰਮਾਤਮਾ ਦੇ ਨਾਲ ਜੋੜਦਾ ਹੈ ਅਤੇ ਸਰੀਰ ਨੂੰ ਖਤਰਨਾਕ ਬਿਮਾਰੀਆਂ ਤੋਂ ਬਚਾਉਂਦਾ ਹੈ। ਇਸ ਲਈ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਇਸ ਨੂੰ ਅਪਣਾਉਣ ਦੀ ਬੇਹੱਦ ਜ਼ਰੂਰਤ ਹੈ। ਇਸ ਦੌਰਾਨ ਸ਼ਹਿਰ ਵਾਸੀਆਂ ਸਮੇਤ ਕਈ ਨਾਮੀ ਹਸਤੀਆਂ ਅਤੇ ਵੱਡੇ ਪੱਧਰ ਤੇ ਮਹਿਲਾਵਾਂ ਨੇ ਇਸ ਯੋਗ ਦਿਵਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਲਵੰਡੀ ਚੌਧਰੀਆਂ ਵਿਖੇ 11ਵੇਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਉਂਦਿਆਂ ਟ੍ਰੇਨਰ ਅੰਤਰਪ੍ਰੀਤ ਕੌਰ ਨੇ ਦੱਸਿਆ ਕਿ ਤਲਵੰਡੀ ਚੌਧਰੀਆਂ ਅਤੇ ਆਸ-ਪਾਸ ਦੇ ਪਿੰਡਾਂ ਦੀਆਂ 60 ਔਰਤਾਂ ਨੇ ਹਿੱਸਾ ਲਿਆ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਬਾਬਾ ਜੀ, ਅੱਜ ਦੇ ਯੋਗਾ ਦਿਵਸ ਬਾਰੇ।
ਅੱਜ 21 ਜੂਨ ਆ, ਵਿਸ਼ਵ ਭਰ ਦੇ ਵਿੱਚ ਯੋਗਾ ਦਿਵਸ ਮਨਾਇਆ ਜਾਂਦਾ। ਸਾਡੇ ਬਹੁਤ ਹੀ ਮਹਾਨ ਤਪਸਵੀ ਪਤੰਜਲੀ ਰਿਸ਼ੀ ਵੱਲੋਂ ਇਹ ਯੋਗਾ ਨੂੰ ਜਿਹੜਾ ਹੈ ਅਧਿਆਤਮਿਕ ਅੰਦਰ ਨਾਲ ਜੋੜਨ ਦਾ ਜਿਹੜਾ ਸਾਧਨ ਆ ਯੋਗ ਕਿਰਿਆਵਾਂ ਰਾਹੀਂ। ਸੋ ਅੱਜ ਦੁਬਾਰਾ ਫਿਰ ਇਹ ਪ੍ਰਚਲਿਤ ਹੋਇਆ ਕਿ ਸਾਡੀ ਫਿਟਨੈਸ ਵਾਸਤੇ, ਤੰਦਰੁਸਤੀ ਵਾਸਤੇ ਇਹ ਯੋਗ ਆਸਣ ਸਾਡੀ ਤੰਦਰੁਸਤੀ ਨੂੰ ਵੀ ਪ੍ਰਦਾਨ ਕਰਦੇ ਆ ਤੇ ਨਾਲ ਜੇਕਰ ਅਸੀਂ ਇਹ ਯੋਗ ਰਾਹੀਂ ਅਧਿਆਤਮਿਕ ਰਾਹ ਤੇ ਤੁਰੀਏ ਤੇ ਇਹ ਸਾਡੇ ਅੰਦਰ ਹੀ ਸਾਡੇ ਮਿਲਣ ਦਾ ਤਰੀਕਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਸਾਡੇ ਅੰਦਰ ਵੜਨ ਵਾਸਤੇ, ਅੰਦਰ ਜਾਣ ਵਾਸਤੇ ਇਹ ਕਿਰਿਆਵਾਂ ਜਿਹਦਾ ਅੱਜ ਪੂਰੇ ਵਿਸ਼ਵ ਨੂੰ ਲਾਹਾ ਮਿਲ ਰਿਹਾ। ਸੋ ਸਾਨੂੰ ਆਪਣੀ ਤੰਦਰੁਸਤੀ ਵਾਸਤੇ ਜਿਹੜਾ ਹੈ ਇਹ ਸਾਨੂੰ ਇਹ ਯੋਗ ਕਰਨਾ ਚਾਹੀਦਾ। ਤੇ ਅਸੀਂ ਸਾਰੇ ਦੁਨੀਆ ਦੇ ਵਿੱਚ ਯੋਗਾ ਦਿਵਸ ਮਨਾ ਰਹੇ ਸਾਰੇ ਯੋਗ ਕਰਨ ਵਾਲਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਹਾਂਜੀ ਮੈਮ, ਅੱਜ ਦੇ ਯੋਗਾ ਦਿਵਸ ਬਾਰੇ ਕੋਈ ਜਾਣਕਾਰੀ ਦਿਓ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅੰਤਰਪ੍ਰੀਤ ਕੌਰ ਹੈ। ਮੈਂ ਸੀਐਮ ਦੀ ਯੋਗਸ਼ਾਲਾ ਵੱਲੋਂ ਇੱਥੇ ਆਪਣੇ ਤਲਵੰਡੀ ਚੌਧਰੀਆਂ ਦੇ ਵਿੱਚ ਟ੍ਰੇਨਰ ਦੇ ਵਜੋਂ ਕੰਮ ਕਰ ਰਹੀ ਹਾਂ ਜੀ। ਅੱਜ ਅਸੀਂ 21 ਜੂਨ ਨੂੰ ਆਪਣੇ ਅੰਤਰਰਾਸ਼ਟਰੀ ਯੋਗ ਦਿਵਸ ਦੀ ਇੱਥੇ ਸੈਲੀਬ੍ਰੇਸ਼ਨ ਕਰ ਰਹੇ ਹਾਂ ਜੀ, ਜਿਹਦੇ ਵਿੱਚ ਬਿਧੀਪੁਰ ਅਤੇ ਸੈਦਪੁਰ ਤੇ ਤਲਵੰਡੀ ਚੌਧਰੀਆਂ ਦੀ ਸਾਰੀਆਂ ਲੇਡੀਜ਼ ਇਕੱਠੀਆਂ ਹੋਈਆਂ ਨੇ। ਉਹਨਾਂ ਨੇ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਲਿਆ ਤੇ ਜਿੱਥੇ ਅਸੀਂ ਆਪਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਆਪਣੇ ਯੋਗ ਦਿਵਸ ਨੂੰ ਵੱਧ ਚੜ੍ਹ ਕੇ ਮਨਾਇਆ ਜੀ। ਸਾਰਿਆਂ ਨੇ ਆਪਣਾ ਇੱਥੇ ਯੋਗਦਾਨ ਪਾਇਆ ਅਤੇ ਇੱਥੇ ਹਾਂਜੀ, ਮਹਿਲਾਵਾਂ ਨੇ ਹਿੱਸਾ ਲਿਆ।
ਮਹਿਲਾਵਾਂ ਨੇ ਹਿੱਸਾ ਲਿਆ? ਕਿੰਨੀਆਂ ਕੁ ਮਹਿਲਾਵਾਂ ਨੇ?
ਇਹਦੇ ਵਿੱਚ 60 ਹੋ ਗਈਆਂ ਸੀ ਜੀ, 60 ਮਹਿਲਾਵਾਂ ਨੇ ਇਹਨਾਂ ਨੇ ਹਿੱਸਾ ਲਿਆ ਜੀ।
ਕਿਵੇਂ ਦਾ ਰੁਝਾਨ ਰਿਹਾ ਇਸ ਯੋਗ ਦਿਵਸ?
ਇਹਦੇ ਬਹੁਤ ਵਧੀਆ ਰਿਹਾ ਜੀ। ਉਹਨਾਂ ਨੇ ਆਪਣੇ ਪੂਰੇ ਦਿਲ ਤੋਂ ਆਪਣੇ ਯੋਗ ਦਿਵਸ ਦੇ ਵਿੱਚ ਉਹਨਾਂ ਨੇ ਆਪਣੀਆਂ ਪੂਰੀ ਯੋਗ ਕੀਤੇ ਨੇ ਉਹਨਾਂ ਨੇ। ਹਾਂਜੀ, ਬਹੁਤ ਦੂਰ ਦੁਰਾਡੇ ਤੋਂ ਆਪਣੇ ਮਹਿਲਾਵਾਂ ਨੇ ਇਹਦੇ ਵਿੱਚ ਹਿੱਸਾ ਲਿਆ ਜੀ ਤੇ ਉਹਨਾਂ ਨੇ ਆਪਣੇ ਸਿਹਤ ਨੂੰ ਤੰਦਰੁਸਤ ਰੱਖਣ ਲਈ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਹਾਂਜੀ।
ਅਖੀਰ ਦੇ ਵਿੱਚ ਕੁਝ ਕਹਿਣਾ ਚਾਹੁੰਦੇ ਹੋ ਮਹਿਲਾਵਾਂ ਦੇ ਬਾਰੇ ਜਾਂ ਕੁਝ ਹੋਰ ਜਿਹੜੇ ਆਪਣੀ ਸਿਹਤ ਸੰਬੰਧੀ ਆਪਣਾ ਧਿਆਨ ਰੱਖਣ?
ਹਾਂਜੀ, ਇੱਥੋਂ ਦੇ ਮਹਿਲਾਵਾਂ ਜਿਹੜੀਆਂ ਨੇ ਜੀ, ਜਿਹੜੇ ਕਪੂਰਥਲਾ ਡਿਸਟ੍ਰਿਕਟ ਦੇ ਆਪਣੇ ਹੈਗੇ ਨੇ ਜੀ ਤੇ ਸੈਦਪੁਰ, ਬਿਧੀਪੁਰ, ਤਲਵੰਡੀ ਚੌਧਰੀਆਂ, ਰੋਜ਼ ਹੀ ਇਹਨਾਂ ਦੀਆਂ ਕਲਾਸਿਸ ਲੱਗਦੀਆਂ ਨੇ ਜੀ। ਮੈਂ ਇਹਨਾਂ ਦੀ ਰੋਜ਼ ਕਲਾਸਿਸ ਲੈਂਦੀ ਹਾਂ ਤੇ ਉਹ ਇਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਉਹ ਆਪਣੇ ਸਿਹਤ ਦੀ ਤੰਦਰੁਸਤੀ ਵਾਸਤੇ ਰੋਜ਼ ਆਪਣੇ ਕੰਮਾਂ ਕਾਰਾਂ ਦੇ ਵਿੱਚੋਂ ਨਿਕਲ ਕੇ ਆਪਣੇ ਲਈ ਜ਼ਰੂਰ ਘੰਟਾ ਕੱਢਦੇ ਨੇ ਤੇ ਜੋ ਆਪਣੀ ਸਿਹਤ ਦੀ ਤੰਦਰੁਸਤੀ ਵਾਸਤੇ ਯੋਗਾ ਦੀ ਕਲਾਸ ਲਗਾਉਣ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ।
ਹਾਂਜੀ, ਅੱਜ ਦੇ ਯੋਗ ਦਿਵਸ ਬਾਰੇ ਜਾਣਕਾਰੀ।
ਮੇਰਾ ਨਾਮ ਮੁਲਕ ਰਾਜ, ਰਿਟਾਇਰਡ ਸਬ ਪੋਸਟ ਮਾਸਟਰ। ਮੈਂ ਇੱਥੇ ਨਵ ਜੀਵਨ ਅਨਮੋਲ ਯੋਗ ਕੇਂਦਰ ਦਾ ਕੋਚ ਹਾਂ ਔਰ ਅਸੀਂ ਸਵੇਰੇ ਇੱਥੇ ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਆਉਂਦੇ ਹਾਂ, ਯੋਗਾ ਕਰਦੇ ਹਾਂ। ਯੋਗਾ ਕਰਨ ਦੇ ਨਾਲ ਮਨ ਖੁਸ਼ ਰਹਿੰਦਾ ਤੇ ਸਰੀਰ ਤੰਦਰੁਸਤ ਰਹਿੰਦਾ। ਤੇ ਸਾਡੇ ਸਾਥੀ ਜਿਹੜੇ ਆ, ਉਹ ਸਾਰੇ ਅੱਜ ਇੱਥੇ ਆਏ ਸੀਗੇ। 21 ਜੂਨ 2015 ਦੇ ਵਿੱਚ ਜਿਹੜਾ ਇਹ ਯੋਗਾ ਸਾਰੇ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਜਾਂਦਾ, ਉਹਦੇ ਸਬੰਧ ਵਿੱਚ ਅਸੀਂ ਇਕੱਠੇ ਹੋਏ ਸੀ। ਤੇ ਮੈਂ ਸਾਰੇ ਯੋਗ ਸਾਧਕਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਨਾਲ ਹੀ ਬੇਨਤੀ ਕਰਦਾ ਹਾਂ ਕਿ ਸ਼ਹਿਰ ਵਾਸੀਆਂ ਨੂੰ ਕਿ ਆਪਣਾ ਟਾਈਮ ਕੱਢ ਕੇ ਜ਼ਰੂਰ ਭਾਵੇਂ ਅੱਧਾ ਘੰਟਾ ਹੀ ਇੱਥੇ ਆਓ ਤੇ ਯੋਗਾ ਕਰਨ ਦੇ ਨਾਲ ਜਿਹੜਾ ਉਹ ਸਰੀਰ ਫਿੱਟ ਰਹਿੰਦਾ ਹੈ। ਤੋ ਇੱਕ ਵਾਰੀ ਫੇਰ ਬਹੁਤ ਸਾਰੇ ਯੋਗ ਸਾਧਕਾਂ ਦਾ ਵੀ ਔਰ ਜਿਹੜੀ ਸੰਗਤ ਆਈ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ, ਸੌਰੀ, ਸਾਡੇ ਅੱਜ ਦੇ ਮੁੱਖ ਮਹਿਮਾਨ ਸੰਤ ਬਲਵੀਰ ਸਿੰਘ ਜੀ ਸੀਚੇਵਾਲ ਜੀ ਉਚੇਚੇ ਤੌਰ ਤੇ ਪਹੁੰਚੇ ਸਨ। ਤੋ ਉਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਇਸ ਸੰਸਥਾ ਆਪਣੇ ਸੁਲਤਾਨਪੁਰ ਨੂੰ ਸੁੰਦਰ ਰੱਖਣ ਦਾ। ਅਸੀਂ ਆਸੇ-ਪਾਸੇ ਦੇਖ ਸਕਦੇ ਹਾਂ, ਵੇਈਂ ਦੇ ਦੋਨੇ ਪਾਸੇ ਉਹਨਾਂ ਨੂੰ ਇੰਨਾ ਸੁੰਦਰ ਸਜਾਇਆ ਹੈ ਔਰ ਸਾਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਧਰਤੀ ਤੇ ਸਵਰਗ ਦਿਖਾਇਆ ਹੈ। ਤੋ ਇੱਕ ਵਾਰੀ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਅੱਜ ਦੇ ਯੋਗ ਦਿਵਸ ਬਾਰੇ।
ਅੱਜ ਦਾ ਜੀ ਇਹ 21 ਜੂਨ ਅੰਤਰਰਾਸ਼ਟਰੀ ਯੋਗ ਦਿਵਸ ਜਿਹੜਾ ਅੱਜ ਮਨਾਇਆ ਗਿਆ, ਇਹਦੇ ਵਿੱਚ ਬਾਬਾ ਬਲਵੀਰ ਸਿੰਘ ਜੀ ਵੱਲੋਂ ਸਪੈਸ਼ਲ ਉਹਨਾਂ ਨੇ ਯੋਗਦਾਨ ਪਾਇਆ। ਉਹ ਪਹੁੰਚ ਕੇ ਇੱਥੇ ਉਹਨਾਂ ਨੇ ਸਾਧ ਸੰਗਤ ਨੂੰ ਆਸ਼ੀਰਵਾਦ ਦਿੱਤਾ ਤੇ ਜਿਹੜੇ ਯੋਗ ਸਾਧਕ ਆ, ਉਹਨਾਂ ਨੇ ਬਹੁਤ ਅੱਛੇ ਮਾਹੌਲ ਵਿੱਚ ਯੋਗਾ ਕੈਂਪ ਨੂੰ ਜਿਹੜਾ ਇਹਨੂੰ ਮਨਾਇਆ ਗਿਆ। ਉਹ ਮੇਰੇ ਵੱਲੋਂ ਸਮੂਹ ਸ਼ਹਿਰ ਨਿਵਾਸੀਆਂ ਨੂੰ ਇਹੀ ਇੱਕ ਬੇਨਤੀ ਆ ਕਿ ਆਪਣੀ ਸਿਹਤ ਨੂੰ ਚੰਗਾ ਰੱਖਣ ਵਾਸਤੇ ਇੱਕ ਬੜਾ ਵਧੀਆ ਮੈਸੇਜ ਆਏ, ਗਵਰਨਮੈਂਟ ਵੱਲੋਂ ਵੀ ਬੜਾ ਤਕੜਾ ਉਪਰਾਲਾ ਵਾ। ਸੋ ਸਾਰੇ ਸੁਬਾਹ ਸੁਬਾਹ ਨਿਕਲਣ ਤੇ ਸ਼ਹਿਰ ਵਿੱਚ ਯੋਗ ਸਾਧਕ ਜਿਹੜੇ ਉਹ ਯੋਗਾ ਫ੍ਰੀ ਸੇਵਾਵਾਂ ਦਿੱਤੀਆਂ ਜਾਂਦੀਆਂ। ਸਾਡੇ ਮੁਲਕ ਰਾਜ ਦੀ ਟੀਚਰ ਨੇ, ਉਹਨਾਂ ਵੱਲੋਂ ਬਹੁਤ ਹੀ ਸਪੈਸ਼ਲ ਤੌਰ ਤੇ ਯੋਗਾ ਦੀ ਟ੍ਰੇਨਿੰਗ ਲਈ ਹੋਈ ਆ, ਤੋਂ ਯੋਗ ਸਾਧਕਾਂ ਨੂੰ ਯੋਗ ਕਰਾਉਂਦੇ ਨੇ। ਸੋ ਸਾਰੇ ਸ਼ਹਿਰ ਵਾਸੀ ਇਸ ਚੀਜ਼ ਦਾ ਲਾਭ ਉਠਾਉਣ। ਧੰਨਵਾਦ।